ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਦਾ ਕਿ ਤੁਸੀਂ ਸਭ ਮਜ਼ੇ 'ਚ ਹੋਵੋਗੇ। ਇਹ ਠੀਕ ਹੈ ਵੀ ਕੈਨੇਡਾ ਬਹੁਤ ਖੂਬਸੂਰਤ ਦੇਸ਼ ਹੈਗਾ ਆ, ਹਰ ਇੱਕ ਦਾ ਦਿਲ ਉੱਥੇ ਕਰਦਾ ਜਾਣ ਨੂੰ। ਲੇਕਿਨ ਦੋਸਤੋ, ਹਰ ਚੀਜ਼ ਇੱਕ ਲਿਮਟ ਹੁੰਦੀ ਹੈ। ਹੁਣ ਜਿੱਥੇ ਕਿਤੇ ਬੰਦਾ ਚਾਹੀਦਾ ਹੋਵੇ 2 ਲੱਖ, ਉੱਥੇ ਬੰਦਾ ਚਲਾ ਜੇ 8 ਜਾਂ 10 ਲੱਖ, ਤੇ ਤੁਹਾਨੂੰ ਪਤਾ ਸੰਭਾਲਣਾ ਮੁਸ਼ਕਲ ਹੋ ਜਾਂਦੀ ਹੈ। ਇਹ ਤੇ ਏਜੰਟਾਂ ਨੇ ਤੁਹਾਨੂੰ ਕਦੀ ਨਹੀਂ ਦੱਸਣਾ ਵੀ ਇੱਥੇ ਦੇ ਹਾਲਾਤ ਕੀ ਹੈਗੇ ਹੈ। ਉਹਨਾਂ ਦੇ ਇਹੋ ਹੀ ਕਹਿਣਾ, ਇੰਨੀ ਜਨਤਾ ਜਾ ਰਹੀ ਜੀ, ਤੁਸੀਂ ਚਲੇ ਜਾਓ, ਕੋਈ ਨਹੀਂ, ਜਾਂਦਿਆਂ ਤੁਸੀਂ ਸੈੱਟ ਹੋ ਜਾਣਾ, ਬਸ ਸਾਲ ਬਾਅਦ ਤੁਹਾਨੂੰ ਵਰਕ ਪਰਮਿਟ ਮਿਲ ਜਾਣਾ, 2 ਸਾਲ ਬਾਅਦ ਮਿਲ ਜਾਣਾ। ਉਹਨਾਂ ਆਪਣੇ ਪੈਸੇ ਬਣਾਉਣੇ ਹੁੰਦੇ ਵੇ। ਲੇਕਿਨ ਜਦੋਂ ਤੁਸੀਂ ਸਰਚ ਕਰਦੇ ਹੋ ਨਾ, ਦੇਖਦੇ ਹੋ ਨਾ ਵੀ ਕਿੰਨੇ ਉੱਥੇ ਲੋਕ ਪਹੁੰਚ ਗਏ ਵੇ, ਕੰਮ ਕਾਰ ਦੇ ਹਾਲਾਤ ਖਰਾਬ ਹੈਗੇ ਵੇ, ਰਿਹਾਇਸ਼ ਉੱਥੇ ਮਿਲਦੀ ਨਹੀਂ ਪਈ, ਲੋਕੀ ਕਿੰਨਾ ਕੁ ਚਿਰ ਬਰਦਾਸ਼ਤ ਕਰਨਗੇ ਜਿਹੜੇ ਉੱਥੇ ਲੋਕਲ ਰਹਿੰਦੇ ਵੇ। ਸਾਡੇ ਪੰਜਾਬੀਆਂ ਦੀ ਤਕਰੀਬਨ ਇਹ ਆਦਤ ਹੈਗੀ ਹੈ, ਉਹ ਇਹ ਨਹੀਂ ਵੇਖਦੇ ਵੀ ਬਾਹਰ ਜਾ ਕੇ ਕਿੰਨੀ ਕੁ ਸਟਰਗਲ ਕਰਨੀ ਪੈਣੀ ਹੈ। ਉਹ ਵੇਖਦੇ ਵੀ ਉਹਦਾ ਮੁੰਡਾ ਚਲਾ ਗਿਆ ਤੇ ਮੈਂ ਕਿਉਂ ਨਹੀਂ ਜਾ ਸਕਦਾ, ਉਹ ਤੇ ਲੱਲੂ ਜਿਹਾ ਹੈਗਾ, ਉਹ ਵੀ ਜਾ ਕੇ ਕੈਨੇਡਾ ਪਹੁੰਚ ਗਿਆ ਤੇ ਮੈਂ ਕਿਉਂ ਨਹੀਂ ਜਾਣਾ। ਆਪਣੇ ਆਪ ਨੂੰ ਕੋਈ ਘੱਟ ਨਹੀਂ ਸਮਝਦਾ। ਲੱਲੂ ਸ਼ੱਲੂ ਕੋਈ ਨਹੀਂ ਹੁੰਦਾ ਜੀ, ਸਭ ਚਲਾਕ ਹੁੰਦੇ ਵੇ। ਬਸ ਜਿਹਦਾ ਤੁੱਕਾ ਲੱਗ ਗਿਆ ਉਹ ਸੈੱਟ ਹੋ ਗਿਆ, ਜਿਹਦਾ ਨਹੀਂ ਲੱਗਾ ਉਹ ਲੱਲੂ ਬਣ ਗਿਆ। ਜਦੋਂ ਬੰਦੇ ਨੂੰ ਕਮਾਈ ਆਉਂਦੀ ਨਾ, ਉਹ ਸਭ ਠੀਕ ਹੋ ਜਾਂਦੇ ਵੇ। ਉਹ ਸਿਆਣੇ ਕਹਿੰਦੇ ਨਾ, ਜਿਹਦੇ ਪੱਲੇ ਦਾਣੇ ਉਹਦੇ ਕਮਲੇ ਵੀ ਸਿਆਣੇ। ਜਿਹਨੂੰ ਕੁਛ ਨਹੀਂ ਨਾ ਪਤਾ, ਜਦੋਂ ਉਹਨੂੰ ਕਮਾਈ ਸ਼ੁਰੂ ਹੋ ਜਾਂਦੀ ਨਾ, ਉਹ ਉਸ 'ਚ ਹੀ ਮਸਤ ਹੋ ਜਾਂਦਾ ਹੈਗਾ। ਇੱਥੇ ਰੋਜ਼ ਇਹੋ ਖਬਰਾਂ ਆਉਂਦੀਆਂ, ਕਿਸੇ ਦਾ ਐਕਸੀਡੈਂਟ ਹੋ ਗਿਆ, ਕੋਈ ਡੁੱਬ ਕੇ ਮਰ ਗਿਆ, ਕਿਸੇ ਨੇ ਨਸ਼ਾ ਕੀਤਾ ਸੀ, ਕਿਸੇ ਦਾ ਹਾਰਟ ਫੇਲ ਹੋ ਗਿਆ, ਯਾਨੀ ਕਿ ਇਹੋ ਜਿਹੀ ਨਿਊਜ਼ ਹੀ ਆਉਂਦੀ ਹੈ। ਉਹਦਾ ਦੋਸਤੋ ਸਭ ਤੋਂ ਵੱਡਾ ਕਾਰਨ ਕੀ ਹੈਗਾ? ਬੇਰੁਜ਼ਗਾਰੀ। ਜਦੋਂ ਤੁਸੀਂ ਕਿਸੇ ਮੁਲਕ ਵਿੱਚ ਜਾਂਦੇ ਹੋ ਨਾ, ਤੁਹਾਡੇ ਸੁਪਨੇ ਆਉਂਦੇ ਬਹੁਤ ਵੱਡੇ, ਅਤੇ ਜਦੋਂ ਤੁਹਾਨੂੰ ਸੁਪਨੇ ਨਜ਼ਰ ਨਹੀਂ ਨਾ ਆਉਂਦੇ, ਪੂਰੇ ਹੁੰਦੇ, ਫਿਰ ਤੁਸੀਂ ਚਲੇ ਜਾਂਦੇ ਹੋ ਡਿਪਰੈਸ਼ਨ 'ਚ। ਕਈ ਲੋਕ ਤਾਂ ਬਰਦਾਸ਼ਤ ਕਰ ਲੈਂਦੇ ਵੇ ਅਤੇ ਕਈ ਲੋਕ ਫਿਰ ਨਸ਼ਿਆਂ ਨੁਸ਼ਿਆਂ 'ਚ ਪੈ ਜਾਂਦੇ ਵੇ। ਅਤੇ ਨਸ਼ਾ ਤੁਹਾਨੂੰ ਪਤਾ ਹਰ ਚੀਜ਼ ਦਾ ਮਾੜਾ ਹੈਗਾ, ਉਹਦਾ ਨੁਕਸਾਨ ਹੋਣਾ ਹੀ ਹੋਣਾ ਹੈਗਾ। ਪਿੱਛੋਂ ਪੈਸੇ ਲਾਏ ਹੁੰਦੇ ਵੇ, ਘਰਦਿਆਂ ਦਾ ਵੀ ਪ੍ਰੈਸ਼ਰ ਹੁੰਦਾ ਹੈ, ਅੱਗੇ ਤੁਹਾਨੂੰ ਕੰਮ ਨਹੀਂ ਮਿਲਦਾ। ਜਿਹੜੇ ਸਟੂਡੈਂਟ ਏ ਉਹਨਾਂ ਸਟੱਡੀ ਵੀ ਕਰਨੀ ਹੁੰਦੀ ਹੈ, ਫੀਸਾਂ ਵੀ ਦੇਣੀਆਂ ਹੁੰਦੀਆਂ, ਘਰ ਦਾ ਖਰਚਾ ਦੇਣਾ ਹੁੰਦਾ ਹੈ, ਰੋਟੀ ਪਾਣੀ ਕਿਰਾਇਆ ਹਰ ਚੀਜ਼ ਤੁਹਾਨੂੰ ਉੱਥੇ ਜਾ ਕੇ ਕਮਾਈ ਕਰਕੇ ਕਰਨੀ ਪੈਂਦੀ। ਅਤੇ ਜਦੋਂ ਕੰਮ ਤੁਹਾਡੇ ਹੱਥ 'ਚ ਨਹੀਂ ਹੋਏਗਾ ਤਾਂ ਫਿਰ ਤੁਸੀਂ ਪਰੇਸ਼ਾਨ ਹੋਣਾ ਹੀ ਹੋਣਾ। ਅਤੇ ਜਦੋਂ ਪਰੇਸ਼ਾਨ ਆਦਮੀ ਹੁੰਦਾ ਉਹ ਫਿਰ ਨਸ਼ਿਆਂ 'ਚ ਪੈ ਜਾਂਦਾ। ਕਈ ਦੋਸਤ ਇਹੋ ਜਿਹੇ ਮਿਲ ਜਾਂਦੇ ਵੇ, ਉਹ ਵੀ ਕਹਿੰਦੇ, ਉਹ ਚੱਲ ਕੋਈ ਨਹੀਂ, ਮਾੜਾ ਮਾੜਾ ਨਸ਼ਾ ਕਰ ਲੈ, ਠੀਕ ਹੋ ਜਾਏਗਾ, ਕੋਈ ਗੱਲ ਨਹੀਂ, ਸੈੱਟ ਹੋ ਜਾਏਗਾ। ਹੌਲੀ ਹੌਲੀ ਬੰਦੇ ਨੂੰ ਜਿਹੜੀ ਤੁਹਾਡੀ ਬੋਡੀ ਹੈ ਉਹ ਨਸ਼ਾ ਲੈਣਾ ਗਿੱਝ ਜਾਂਦੀ ਹੈ ਵੀ ਜਿੰਨਾ ਚਿਰ ਨਸ਼ਾ ਨਾ ਮਿਲੇ ਉਨਾ ਚਿਰ ਤੁਹਾਨੂੰ ਵੀਕਨੈਸ ਮਹਿਸੂਸ ਹੁੰਦੀ ਹੈ। ਕਿਸੇ ਵੀ ਮੁਲਕ ਨੇ ਜਦੋਂ ਸਖਤੀ ਕਰਨੀ ਹੁੰਦੀ ਹੈ, ਉਹਨਾਂ ਨੇ ਆਪਣੇ ਸਿਰ 'ਤੇ ਇਲਜ਼ਾਮ ਨਹੀਂ ਲੈਣਾ ਹੁੰਦਾ, ਕਿਉਂਕਿ ਆਪਣੇ ਸਿਰ 'ਤੇ ਇਲਜ਼ਾਮ ਲੈਣ ਤਾਂ ਫਿਰ ਬੰਦੇ ਉਹਨਾਂ ਦੀ ਗਲਤੀ ਆ ਜਾਂਦੀ ਵੀ ਅਸੀਂ ਨਜਾਇਜ਼ ਬੰਦੇ ਮੰਗਵਾ ਲਏ ਵੇ। ਉਹਨਾਂ ਤੁਹਾਡੇ ਸਿਰ 'ਤੇ ਕੋਈ ਨਾ ਕੋਈ ਮੜ੍ਹਨਾ ਹੈਗਾ। ਕਦੀ ਕਹਿਣਗੇ ਤੁਸੀਂ ਗੰਦਗੀ ਪਾਉਂਦੇ ਹੋ, ਸਫਾਈ ਨਹੀਂ ਕਰਦੇ, ਤੁਸੀਂ ਲੜਾਈਆਂ ਝਗੜੇ ਕਰਦੇ ਹੋ, ਡਾਕੇ ਮਾਰਦੇ ਹੋ, ਨੁਕਸਾਨ ਕਰਦੇ ਹੋ ਪ੍ਰੋਪਰਟੀ ਦਾ, ਆਂਢੀ ਗੁਆਂਢੀ ਤੁਹਾਨੂੰ ਤੋਂ ਦੁਖੀ ਹੈਗੇ ਵੇ। ਇਹ ਚੀਜ਼ਾਂ ਦਾ ਤੁਹਾਡੇ 'ਤੇ ਨੁਕਸ ਪੈਣਾ। ਉਹਦਾ ਕਿਉਂ ਪੈਣਾ? ਕਿਉਂਕਿ ਉਹਨਾਂ ਕੋਲ ਜਿੰਨੀ ਕੁ ਉਹਨਾਂ ਦੀ ਲਿਮਟ ਸੀ, ਉਨੀ ਕੁ ਉਹਨਾਂ ਕੋਲ ਆਦਮੀ ਪਹੁੰਚ ਚੁੱਕੇ ਵੇ। ਅੱਗੋਂ ਉਹਨਾਂ ਨੂੰ ਲੇਬਰ ਦੀ ਲੋੜ ਨਹੀਂ ਗੀ, ਇਸ ਕਰਕੇ ਉਹਨਾਂ ਕੋਈ ਨਾ ਕੋਈ ਬਹਾਨਾ ਲਾ ਕੇ ਸਟੋਪ ਕਰਨੀ ਇਮੀਗ੍ਰੇਸ਼ਨ।
ਕਈ ਕਹਿੰਦੇ ਜੀ ਕੁੜੀਆਂ ਬਾਹਰ ਆ ਕੇ ਮਾੜੀਆਂ ਹੋ ਗਈਆਂ, ਕਰੈਕਟਰ ਦੇ ਖਰਾਬ ਹੋ ਗਿਆ। ਉਹਦਾ ਦੋਸਤੋ ਕਾਰਨ ਹੈਗਾ, ਸੁਸਾਇਟੀ ਮਾੜੀ ਹੁੰਦੀ ਹੈ। ਕਿਸੇ ਵੇਲੇ ਕੀ ਹੁੰਦਾ, ਜਿਵੇਂ ਕੁੜੀਆਂ ਵੀ ਬੜੇ ਤਗੜੇ ਸੁਪਨੇ ਲੈ ਕੇ ਪਹੁੰਚੀਆਂ ਹੁੰਦੀਆਂ ਵੀ ਕੈਨੇਡਾ ਜਾ ਕੇ ਸਾਰੀ ਐਸ਼ ਹੀ ਐਸ਼ ਹੈਗੀ ਹੈ, ਮਾਂ ਪਿਓ ਸੈੱਟ ਕਰ ਲਾਂਗੇ, ਸੈਟਿੰਗ ਹੋ ਜਾਏਗੀ ਸਾਡੀ। ਉੱਥੇ ਜਾ ਕੇ ਕੰਮ ਨਹੀਂ ਮਿਲਦਾ। ਜਦੋਂ ਕੰਮ ਨਹੀਂ ਮਿਲਣਾ ਤਾਂ ਹਰ ਬੰਦੇ ਨੇ ਪਰੇਸ਼ਾਨ ਹੋਣਾ ਹੈ। ਫਿਰ ਜੇ ਤਾਂ ਸੁਸਾਇਟੀ ਚੰਗੀ ਹੈ ਤਾਂ ਚੰਗੀ ਮੱਤ ਦੇਣਗੇ, ਅਤੇ ਜੇ ਕੋਈ ਵੀ ਇੱਕ ਅੱਧਾ ਬੰਦਾ ਵੀ ਤੁਹਾਨੂੰ ਮਾੜਾ ਮਿਲ ਗਿਆ, ਗਲਤ ਸੁਸਾਇਟੀ ਵਾਲਾ, ਉਹਨੇ ਫਿਰ ਤੁਹਾਨੂੰ ਖਰਾਬ ਕਰਨਾ ਹੀ ਕਰਨਾ ਹੈਗਾ। ਉਹਨਾਂ ਫਿਰ ਦੱਸਣਾ ਸੌਖਾ ਤਰੀਕਾ ਪੈਸੇ ਕਮਾਉਣ ਦਾ ਵੀ ਕੀ ਲੋੜ ਹੈ ਜੋਬ ਕਰਨ ਦੀ, ਇਸ ਤਰ੍ਹਾਂ ਪੈਸੇ ਕਮਾਓ। ਅਤੇ ਜਦੋਂ ਫਿਰ ਬੰਦਾ ਪੁੱਠੇ ਕੰਮ 'ਚ ਪੈ ਜਾਂਦਾ, ਫਿਰ ਤੁਹਾਨੂੰ ਪਤਾ ਹੀ ਹੈ, ਇੱਕ ਵਾਰੀ ਤੁਸੀਂ ਪੁੱਠੇ ਕੰਮ 'ਚ ਪੈ ਗਏ ਤਾਂ ਮੁੜ ਕੇ ਵਾਪਸ ਆਉਣਾ ਮੁਸ਼ਕਿਲ ਹੋ ਜਾਂਦੀ ਹੈ। ਇਹਦੇ ਵਿੱਚ ਜ਼ਰੂਰੀ ਨਹੀਂ ਵੀ ਕੁਆਰੀਆਂ ਕੁੜੀਆਂ, ਵਿਆਹੀਆਂ ਦਾ ਹਾਲ ਵੀ ਮਾੜਾ ਹੀ ਹੈ। ਕੁਛ ਨਹੀਂ ਕਿਹਾ ਜਾ ਸਕਦਾ ਬਾਹਰ ਕੀ ਕੀ ਹੋ ਰਿਹਾ, ਕਿਉਂਕਿ ਅਸੀਂ ਰੋਜ਼ ਵੇਖਦੇ ਹਾਂ, ਕਾਫੀ ਚਿਰ ਤੋਂ ਬਾਹਰ ਰਹਿੰਦੇ ਪਏ ਹਾਂ। ਇਸ ਕਰਕੇ ਬਚ ਕੇ ਰਹੋ ਗਲਤ ਸੁਸਾਇਟੀ ਤੋਂ, ਕਿਸੇ ਗਲਤ ਬੰਦੇ ਨੂੰ। ਮਿਹਨਤ ਕਰੋਗੇ ਤਾਂ ਉਹਦਾ ਫਲ ਤੁਹਾਨੂੰ ਜ਼ਰੂਰ ਮਿਲੇਗਾ, ਅਤੇ ਜਦੋਂ ਤੁਹਾਡੀ ਨੀਅਤ ਮਾੜੀ ਹੋ ਜਾਏਗੀ ਫਿਰ ਦੋਸਤੋ ਫਲ ਵੀ ਮਾੜਾ ਹੀ ਮਿਲਣਾ ਜੇ। ਇੱਕ ਇੱਥੇ ਆਜ਼ਾਦੀ ਹੁੰਦੀ ਹੈ, ਤੁਹਾਨੂੰ ਕੋਈ ਵੇਖਣ ਵਾਲਾ ਨਹੀਂ, ਕੋਈ ਰਿਸ਼ਤੇਦਾਰ ਨਹੀਂ ਹੈਗਾ, ਕੋਈ ਦੋਸਤ ਨਹੀਂ, ਕੁਛ ਨਹੀਂ, ਮੁਹੱਲੇਦਾਰ ਕੋਈ ਨਹੀਂ। ਬਸ ਜਿੰਨੇ ਤੁਹਾਡੇ ਵਾਕਫ ਬਣੇ ਵੇ, ਉਹ ਤੁਹਾਡੇ ਬਾਹਰ ਆ ਕੇ ਬਣੇ ਵੇ। ਉਹਨਾਂ 'ਚ ਹੀ ਫਰਕ ਪੈਂਦਾ। ਜਿਹੜੇ ਅੱਛੇ ਵੇ, ਅੱਛੇ ਬੰਦਿਆਂ ਰਹੋਗੇ, ਤੁਹਾਨੂੰ ਅੱਛੀ ਮੱਤ ਦੇਣਗੇ, ਅਤੇ ਜਿਹੜੇ ਪੁੱਠੇ ਬੰਦੇ ਵੇ, ਉਹਨਾਂ ਤੁਹਾਨੂੰ ਪੁੱਠੀ ਮੱਤ ਦੇਣੀ ਹੈ। ਉਹਨਾਂ ਨੇ ਕਹਿਣਾ ਮੈਂ ਖਰਾਬ ਹਾਂ, ਇਹ ਵੀ ਖਰਾਬ ਹੋਵੇ, ਇਹਦਾ ਵੀ ਪੁੱਤਰ ਜਾਂ ਧੀ ਨਸ਼ਿਆਂ 'ਚ ਲੱਗੇ, ਪੁੱਠੇ ਕੰਮ ਕਰੇ, ਕੋਈ ਗੱਲ ਨਹੀਂ, ਪੈਸੇ ਕਮਾ, ਕੋਈ ਨਹੀਂ ਵੇਖਦਾ ਪਿਆ। ਹੌਲੀ ਹੌਲੀ ਫਿਰ ਜਿਹੜੀ ਇਹੋ ਜਿਹੀ ਦਲਦਲ 'ਚ ਬੰਦਾ ਫਸ ਜਾਂਦਾ, ਫਿਰ ਬੰਦਾ ਨਿਕਲ ਨਹੀਂ ਸਕਦਾ। ਅਤੇ ਕਈ ਵਾਰੀ ਤੁਹਾਡੇ ਇਹੋ ਜਿਹੇ ਵੀਕ ਪੁਆਇੰਟ ਅਗਲੇ ਦੇ ਹੱਥ 'ਚ ਆ ਜਾਂਦੇ ਵੇ, ਫਿਰ ਤੁਹਾਨੂੰ ਮਜਬੂਰ ਅਗਲਾ ਬਲੈਕਮੇਲ ਕਰਦਾ। ਇਸ ਕਰਕੇ ਬਾਹਰ ਰਹਿਣਾ ਤਾਂ ਕੇਅਰਫੁਲ ਹੋ ਕੇ ਰਹੋ, ਅੱਛੀ ਨੀਅਤ ਨਾਲ ਜਾਓ, ਫਿਰ ਪੈਸੇ ਕਮਾ ਸਕਦੇ ਹੋ। ਅਤੇ ਜੇ ਤੁਸੀਂ ਘਰੋਂ ਸੋਚ ਲਿਆ ਵੀ ਕੋਈ ਗੱਲ ਨਹੀਂ, ਜਾ ਕੇ ਪੈਸੇ ਕਮਾ ਲਾਂਗੇ, ਜੋ ਮਰਜ਼ੀ ਕਰਨਾ ਪਏ, ਫਿਰ ਤੁਹਾਡੀ ਦੋਸਤੋ ਮਰਜ਼ੀ ਹੈ। ਉਮੀਦ ਹੈ ਕਿ ਤੁਹਾਨੂੰ ਇਹ ਵੀਡੀਓ ਪਸੰਦ ਆਏਗੀ। ਅਗਰ ਵੀਡੀਓ ਪਸੰਦ ਆਈ ਤਾਂ ਵੀਡੀਓ ਸ਼ੇਅਰ ਕਰ ਦੇਣਾ, ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ, ਹੋਰ ਵੀ ਲੋਕ ਦੇਖ ਲੈਂਦੇ ਵੇ। Thank you very much ਤੁਹਾਡਾ ਸਭ ਦਾ।